ਪੁਲਿਸ ਕਮਿਸ਼ਨਰ ਅੰਮ੍ਰਿਤਸਰ ਪੀਐਸਈ ਡਿਵੀਜ਼ਨ ਕਤਵਾਲੀ ਐਸਐਚਓ ਸਰਮਿੰਦਰ ਸਿੰਘ ਤੇ ਏਸੀਪੀ ਸੈਂਟਰਲ ਸ਼ਰੀਜ ਜਸਪਾਲ ਸਿੰਘ ਉਹਨਾਂ ਦੇ ਦਿਸ਼ਾ ਨਿਰਦੇਸ਼ ਏਕ ਐਫਆਈਆਰ ਦਰਜ ਹੋਈ ਹੈ ਐਫਆਈਆਈ ਨੰਬਰ 5 ਤਈਕ 2025 ਅੰਡਰ ਸੈਕਸ਼ਨ 204 205 319 318 4 336 3 340 2 ਬੀਐਨਐਸ ਦਰਜ ਹੋਈ ਹੈ ਤਈਕ 25 ਨੂੰ ਕੰਪਲੇਨੈਂਟ ਅਮਨਦੀਪ ਸਿੰਘ son of ਗੁਰਬਚਨ ਸਿੰਘ ਇਹ ਗਲੀ 시ਦਵਲੀ ਚੌਕ ਰਾਗਦਾਸ ਪੁਲਿਸ ਸਟੇਸ਼ਨ ਬੀ ਡਿਵੀਜ਼ਨ ਦੇ ਏਰੀਆ ਦੇ ਅੰਡਰ ਪੈਂਦੀ ਹੈ ਤੇ ਇਹਨਾਂ ਦੇ ਗਵੰਡੀ ਹੈਗੇ ਆ ਜਿਹੜੇ ਅਕਿਊਜ਼ ਨੇ ਅਜੀਪਾਲ ਸਿੰਘ son of ਗੁਰਨਾਮ ਸਿੰਘ ਤੇ ਅਮਰਿਤਪਾਲ ਸਿੰਘ son of ਗੁਰਨਾਮ ਸਿੰਘ ਇਹਨਾਂ ਦੀ ਉਮਰ ਤਕਰੀਬਨ 27 ਤੇ 24 ਸਾਲ ਹੈਗੇ ਤੇ ਦੋਨੋਂ ਸਕੇ ਭਰਾਣੇ ਤੇ ਦੋਨੋਂ ਗੁਰਦਾਸਪੁਰ ਦੇ ਰਹਿਣ ਵਾਲੇ ਹੈ ਐ ਬੇਸਿਕਲੀ ਲੋਕਾਂ ਨੂੰ ਡੀਸੀਵ ਕਰਕੇ ਜਿਹੜਾ ਅਜੀਪਾਲ ਸਿੰਘ ਹੈ ਇਨੇ ਆਪਣਾ सीबीआई ਦਾ ਆਈਡੀ ਕਾਰਡ ਬਣਾਇਆ ਸੀ ਤੇ ਜਿਹੜਾ ਅਮਰਿਤਪਾਲ ਸਿੰਘ ਹੈ ਛੋਟੇ ਭਰਾਣੇ ਉਹ ਪੁਲਿਸ ਕਨਸਟੇਬਲ ਦੀ ਵਰਦੀ ਪਾ ਕੇ ਫਿਰਦਾ ਸੀਗਾ ਤੇ ਲੋਕਾਂ ਨੂੰ ਚਾਂਸਾ ਦਿੰਦੇ ਸੀ ਅ ਭਰਤੀਕਰਨ ਦਾ ਪੁਲਿਸ ਦੇ ਵਿੱਚ ਤੇ ਹੋਰ ਵੀ ਗਵਰਨਮੈਂਟ ਆਰਗੇਨਾਈਜੇਸ਼ਨਸ ਦੇ ਵਿੱਚ ਤੇ ਜਿਹੜਾ ਇਹਨਾਂ ਨੇ ਜਿਹੜਾ ਅਜੀਤਪਾਲ ਸਿੰਘ ਹੈ ਇਹਨੇ ਅਮਨਦੀਪ ਸਿੰਘ ਦੇ ਮੁੰਡੇ ਨੂੰ ਚਨਪ੍ਰੀਤ ਸਿੰਘ ਨੂੰ ਜਿਹੜਾ ਤਕਰੀਬਨ 20 ਸਾਲ ਦਾ ਹੈਗਾ ਉਨੂੰ ਪ੍ਰਤੀਕਰਾਨ ਦੇ ਲਈ 10 ਲੱਖ ਰੁਪਏ ਲਿੱਤਾ ਸੀਗਾ ਤੇ ਅਮਨਦੀਪ ਸਿੰਘ ਤੋਂ ਤੇ ਦੂਸਰਾ ਇੱਕ ਜੈੰਤੀਪੁਰ ਦਾ ਮੁੰਡਾ ਹੈਗਾ ਨikhil ਉਹਦੇ ਫਾਦਰ ਕੋਲੋਂ ਇਹਨੇ 6 ਲੱਖ ਰੁਪਏ ਲਿੱਤਾ ਸੀ ਤੇ ਇਹਨਾਂ ਤੋਂ ਅਸੀਂ 2 ਲੱਖ ਰੁਪਏ ਰਿਕਵਰ ਕੀਤਾ ਨਾਲ CBI ਦਾ ਆਈਡੀ ਕਾਰਡ ਵੀ ਰਿਕਵਰ ਕੀਤਾ ਉਸ ਤੋਂ ਇਲਾਵਾ ਅਸੀਂ ਪੁਲਿਸ ਦੀ ਵਰਦੀ ਵੀ ਇਨਕਲੂਡਿੰਗ ਲਾਲ ਨੀਲੀ ਜਿਹੜੀ ਚਾਲਰ ਵਾਲੀ ਪੱਗ ਹੁੰਦੀ ਹੈ ਕਾਂਸਟੇਬਲ ਦੀ ਉਹ ਵੀ ਅਸੀਂ ਇਹਦੇ ਕੋਲੋਂ ਰਿਕਵਰ ਕੀਤੀ ਹੈ ਤੇ ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਐਨੇ ਜਦੋਂ ਆਪਣੇ ਪਿੰਡ ਜਾ ਕੇ ਗੁਰਦਾਸਪੁਰ ਜਾ ਕੇ ਦੱਸਿਆ ਕਿ ਮੈਂ ਭਰਤੀ ਹੋਇਆ ਸੀਬੇ ਦਾ ਸਪੈਸ਼ਲ ਆਫਸਰ ਉਥੇ ਪੂਰੇ ਪਿੰਡ ਨੇ ਪਾਰਟੀ ਕੀਤੀ ਪ੍ਰੋਪਰ ਫੰਕਸ਼ਨ ਰੱਖਿਆ ਤੇ ਨਾਲ ਉਹਦੇ ਵਿੱਚ ਪਿੰਡ ਦਾ ਸਰਪੰਚ ਤੇ ਪੰਚ ਵੀ ਉਹਨਾਂ ਦੀ ਵੀ ਸ਼ਮੂਲੀਅਤ ਸੀਗੀ ਤੇ ਕਾਫੀ ਵੱਡੇ ਫਰਾਡਸਟਰਸ ਹੈਗੇ ਆ ਜਿਹੜੇ ਹੋਰ ਵੀ ਅਸੀਂ ਹੁਣ ਇਹਨਾਂ ਦਾ ਪੁਲਿਸ ਰਿਮਾਂਡ ਲਿੱਤਾ ਹੈ ਤੇ ਅਸੀਂ ਹੁਣ ਪੁੱਜਗੇ ਇਹਨਾਂ ਕਰਾਂਗੇ ਤੇ ਤੁਹਾਨੂੰ ਦੱਸਾਂਗੇ ਜੀ ਜੋ ਵੀ ਹੋਰ ਵੀ ਕੁਝ ਜੇ ਸਾਹਮਣੇ ਨਿਕਲਦਾ ਹੈ ਸਰ ਅੰਦਰ ਮੋਬਾਈਲ ਬਰਾਮਦ ਹੋਏ ਹੋਣੇ ਨੂੰ ਉਹਨਾਂ ਚ ਵੀ ਕੋਈ ਖੁਲਾਸਾ ਹੋਣ ਦੀ ਸੰਭਾਵਨਾ ਨਹੀਂ ਹੈ ਅਸੀਂ ਹਲੇ ਹੁਣ ਰਿਮਾਂਡ ਲਿੱਤਾ ਤੇ ਜਿਵੇਂ ਨਹੀਂ ਸਾਨੂੰ ਪਤਾ ਚੱਲਦਾ ਉਹ ਮੈਂ ਦੱਸਾਂਗਾ ਉਹਨੀਆਂ ਪਾਰਟੀਆਂ ਨੂੰ ਪੈਸੇ ਥਾੱਕ ਚੁੱਕੇ ਨਹੀਂ ਇਹ ਬੇਸਿਕਲੀ ਸਾਨੂੰ ਦੋ ਪਾਰਟੀਆਂ ਦਾ ਪਤਾ ਚੱਲਿਆ ਇੱਕ ਤੋਂ 10 ਲੱਖ ਲਿੱਤਾ ਇੱਕ ਤੋਂ 6 ਲੱਖ ਅਸੀਂ ਰਿਕਵਰ ਹਲ ਤੱਕ 2 ਲੱਖ ਰੁਪਏ ਕੀਤਾ ਜੀ ਤੁਹਾਨੂੰ ਸ਼ਿਕਾਇਤ ਆਈ ਸੀ ਕੋਈ ਸਰ ਇਹ ਸ਼ਿਕਾਇਤ ਆਈ ਸੀ ਜੀ ਅਮਨਦੀਪ ਸਿੰਘ ਦੀ ਕਿਉਂਕਿ ਉਹਨਾਂ ਨੇ 10 ਲੱਖ ਰੁਪਏ ਦਿੱਤਾ ਸੀ ਇਨੂੰ ਅਜੀਪਾਲ ਨੂੰ ਆਪਣੇ ਬੇਟੇ ਨੂੰ ਕਰਤੀ ਕਰਾਨ ਲਈ ਐਸ ਕਨਸਟੇਬਲ ਜੇਹਦੀ ਜੈਦੀ ਪ੍ਰੋਬਲਮ ਆਵਾ ਕੇ ਸਾਹਮਣੇ ਆਇਆ ਜਿਹੜੇ 6 ਲੱਖ ਲਏ ਸੀ ਉਹ ਵੀ ਸਾਨੂੰ ਜਦੋਂ ਅਸੀਂ ਇਹ ਫੜਿਆ ਤੇ ਉਸ ਤੋਂ ਬਾਅਦ ਇੰਟਰੋਗੇਸ਼ਨ ਦੇ ਵਿੱਚ ਸਾਡੇ ਸਾਹਮਣੇ ਆ ਸਰ ਡੂਰਿੰਗ ਇੰਟਰੋਗੇਸ਼ਨ ਜੋ ਤੁਸੀਂ ਸਾਮਣੇ ਉਸ ਤੋਂ ਬਾਅਦ ਕੀ ਆਮ ਜਨਤਾ ਨੂੰ ਤੁਹਾਡਾ ਕੋਈ ਸੰਦੇਸ਼ ਮੇਰੇ ਵੱਲੋਂ ਬਾਈ ਸੰਦੇਸ਼ ਹੈ ਕਿ ਜਿਹੜਾ ਪੁਲਿਸ ਦਾ ਰਿਕਰੂਟਿੰਗ ਸਿਸਟਮ ਹੈ ਉਹ ਬਿਲਕੁਲ ਫੂਲ ਪ੍ਰੂਫ ਹੈ ਤੇ ਉਹਦੇ ਵਿੱਚ ਕੋਈ ਵੀ ਪੈਸਾ ਕੁਝ ਵੀ ਕੋਈ ਸਵਾਰਿਸ਼ ਨਹੀਂ ਚਲਦੀ ਕੰਪਿਊਟਰਾਈਜ਼ਡ ਐਗਜ਼ਾਮ ਹੁੰਦਾ ਹੈ ਉਸ ਤੋਂ ਬਾਅਦ ਇੰਟਰਵਿਊ ਵੀ ਨਹੀਂ ਹੈਗੀ ਕਿ ਗ੍ਰੇਸ ਮਾਰਕਸ ਲੱਗਣ ਜਿਹੜੇ ਪ੍ਰੈਕਟੀਕਲ ਵੀ ਹੈਗਾ ਜਿਹੜੇ ਪ੍ਰੈਕਟੀਕਲ ਐਗਜ਼ਾਮ ਵੀ ਹੈ ਜਿਹੜੇ ਦੌੜ ਹੈ ਹਾਈ ਜੰਪ ਹੈ ਉਹ ਵੀ ਕੈਮਰੇ ਹੇਠ ਹੀ ਹੈ ਤੇ ਕੋਈ ਵੀ ਸਵਾਰੇਸ਼ਿਆ ਕੋਈ ਵੀ ਕੋਈ ਇਹੋ ਜਿਹਾ ਹੈ ਨਹੀਂ ਕਿ ਕਿਸ ਦੀ ਫੇਵਰ ਹੋ ਜਾਏਗੀ ਜਦੋਂ ਐਡਵਰਟਾਈਜ਼ਮੈਂਟ ਨਿਕਲਦੀ ਹੈ ਤੁਸੀਂ ਫਾਰਮ ਭਰੋ ਕੰਪਿਊਟਰ ਦੇ ਵਿੱਚ ਸਬਮਿਟ ਕਰੋ ਤੇ ਉਸ ਤੋਂ ਬਾਅਦ ਜੋ ਵੀ ਰਿਕਰੂਟਮੈਂਟ ਦਾ ਪ੍ਰੋਸੀਜਰ ਹੈ ਉਹ ਫੋਲੋ ਕਰੋ ਜੇ ਤੁਸੀਂ ਇਗਜ਼ਾਮ ਕਲੀਅਰ ਕਰੋਗੇ ਤੇ ਦੌੜਪਾ ਦੇ ਵਿੱਚ ਜੋ ਵੀ ਉਹਨਾਂ ਦੇ ਪੈਰਾਮੀਟਰਸ ਹੈਗੇ ਆ ਉਹਨੂੰ ਕਲੀਅਰ ਕਰੋਗੇ ਤਾਂ ਠੀਕ ਹੈ ਤੁਸੀਂ ਭਰਤੀ ਹੋ ਜਾਓਗੇ ਨਹੀਂ ਤਾਂ ਬਿਲਕੁਲ ਨਹੀਂ ਚਾਹੇ ਤੁਸੀਂ ਜਿੰਨਾ ਮਰਜ਼ੀ ਕੋਈ ਪੈਸਾ ਖਰਚ ਲਓ ਕੋਈ ਵੀ ਇਫੇ ਸਿਸਟਮ ਨਹੀਂ ਹੈ ਕਿ ਕੋਈ ਵੀ ਨਜਾਇਜ਼ ਬਟ ਦੁਕਾਨਦਾਰਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਕਾਰਡ ਬਣਾਉਂਦੇ ਨੇ ਖਾਸ ਕਰਕੇ ਬਿਲਕੁਲ ਜੀ ਮੈਂ ਦੁਕਾਨਦਾਰਾਂ ਨੂੰ ਇਹ ਵੀ ਮੈਸੇਜ ਦੇਣਾ ਚਾਹੁੰਦਾ ਕਿ ਜਿਹਦਾ ਵੀ ਤੁਸੀਂ ਆਈਡੀ ਕਾਰਡ ਬਣਾਉਂਦੇ ਹੋ ਉਦੇ ਪਹਿਲੇ ਕ੍ਰੈਡੈਂਸ਼ਲ ਕ੍ਰੈਡੈਂਸ਼ੀਅਲਸ ਤਾਂ ਚੈੱਕ ਕਰੋ ਵੈਸੇ ਦੁਕਾਨਦਾਰ ਬਣਾਈ ਨਹੀਂ ਸਕਦੇ ਇਹ ਡਿਪਾਰਟਮੈਂਟ ਵੱਲੋਂ ਹੀ ਇਸ਼ੂ ਹੁੰਦੇ ਆ ਤੇ ਬਿਲਕੁਲ ਵੀ ਜਿਹੜਾ ਦੁਕਾਨਦਾਰ ਵੀ ਬਣਾਉਂਦਾ ਫੜਿਆ ਗਿਆ ਉਹਦੇ ਖਿਲਾਫ ਵੀ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਸਰਕਾਰੀ ਵਾਲੇ ਤਾਂ ਕੀ ਕਾਰਵਾਈ ਕੀਤੀ ਜੇ ਵੀ ਇਹ ਤਾਂ ਆਮ ਯਾਰਾਂ ਦੀ ਵਰਦੀਆਂ ਮਿਲਦੀਆਂ ਪਈਆਂ ਵਾ ਕੋਈ ਵੀ ਵਰਦੀ ਖਰੀਦ ਨਹੀਂ ਬਿਲਕੁਲ ਜਿਹੜਾ ਵੀ ਵਰਦੀ ਬਣਵਾਣ ਮਤਲਬ ਕਿ ਜਿਹੜੀ ਵਰਦੀ ਵਾਲੀ ਦੁਕਾਨਾਂ ਨੇ ਮੈਂ ਉਹਨਾਂ ਨੂੰ ਇਹ ਅਪੀਲ ਕਰਦਾਂਗੀ ਪਹਿਲਾਂ ਉਹਦੇ ਬਾਰੇ ਪਤਾ ਕਰ ਲੋ ਕਿ ਉਹ ਅਸਲੀਅਤ ਵਿੱਚ ਵੀ ਭਰਤੀ ਹੈਗਾ ਹੈ ਜਿਹੜੀ ਮਰਜ਼ੀ ਫੋਰਸ ਹੋਏ ਪੰਜਾਬ ਪੁਲਿਸ ਹੋਏ ਆ ਕੋਈ ਵੀ ਪੁਲਿਸ ਹੋਏ ਤੇ ਉਹਦਾ ਮੈਂਬਰ ਹੈ ਜਾਂ ਨਹੀਂ ਹੈ ਉਹ ਪੁਲਿਸ ਉਹਨਾਂ ਵਰਦੀਆਂ ਨੂੰ ਕਿਤੇ ਜ਼ਿਆਦਾ ਟਾਕਸ ਨੂੰ ਜਿਹੜੇ ਕਿ ਇੱਥੇ ਵਰਦੀ ਮਿਲ ਜਾਵੇ ਕਿ ਅਥੋਰਾਈਜ਼ਡ ਕਿਉਂ ਨਹੀਂ ਕਿਤੇ ਜਾਂਦਾ ਅਥੋਰਾਈਜ਼ਡ ਵਰਦੀ ਵਾਲੇ ਹਰੇ ਆ ਹਾਂ ਜੀ ਇਹਨਾਂ ਵਰਦੀਆਂ ਦੇ ਸਰਪ ਪਿੰਡ ਨੂੰ ਸ਼ੂਟਿੰਗ ਦੇ ਵਿੱਚ ਇਸ ਤਰ੍ਹਾਂ ਉਹ ਪਰਮਿਸ਼ਨ ਲੈ ਕੇ ਕਰਦੇ ਆ। ਸਰ ਸਰ ਇਹਦਾ ਵੀ ਬੰਦਾ ਮੈਦ ਵਿੱਚ ਹੈਗਾ ਸੀ ਨਾ ਇਕੱਲੇ ਦੋ ਪਰਾਈ ਕੰਮ ਕਰਦੇ ਸੀ। ਨਹੀਂ ਇਹ ਦੋ ਦੋ ਪਰਾਈ ਨੇ ਜੀ। ਸਰ 2 ਲੱਖ ਰੁਪਏ ਰਿਕਵਰ ਹੋਇਆ ਬਾਕੀ 14 ਲੱਖ ਰੁਪਏ ਜਿਹੜਾ ਬਾਕੀ 14 ਲੱਖ ਰੁਪਏ ਅਸੀਂ ਰਿਕਵਰ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਜੀ। ਸਰ ਕਹਿੰਦੇ ਜਿਗਰਾ ਬਣਾ ਵਧਾ ਕੇ ਇਹਨਾਂ ਨੇ ਪੂਰੇ ਪਿੰਡ ਵਿੱਚ ਪਾਰਟੀ ਕਰਤੀ ਕਿ ਜੀ ਸ੍ਰੀ ਵਾਈ ਅਫਸਰ ਬਣ ਗਏ ਆ। ਤੇ ਇਹਨਾਂ ਦਾ ਇੰਨਾ ਜਿਗਰਾ ਵਧਿਆ ਤੇ ਲੋਕੀ ਉੱਥੇ ਯਕੀਨ ਕਰ ਲਿਆ ਉਸ ਤੋਂ ਬਾਅਦ ਇਹਨਾਂ ਨੂੰ ਕੁਝ ਨਾ ਕੁਝ ਤਾਂ ਹੁਨਰ ਹੋਏਗਾ ਹੀ ਨਾ ਜਿੱਤੋ ਕਿ ਗੱਲਾਪਤਾ ਵਿੱਚ ਕਰਦੇ ਤੁਸੀਂ ਇਹਨਾਂ ਨਾਲ ਇਨਵੈਸਟੀਗੇਸ਼ਨ ਕੀਤੀ ਹੈ ਕੁਝ ਲਿਖੀ ਸੀ ਕੀਤੀ ਹੈ ਫਿਲਹਾਲ ਕੀ ਹੋ ਜਾ ਗੱਲਾਪਤਾ ਜੇ ਪੜ੍ਹੇ ਲਿਖੇ ਬਜਾਦਾਂ ਨੇ ਜਾਂ ਟੈਕਨੀਕਲ ਕੀ ਹੈ ਇਹਨਾਂ ਨੇ ਨਹੀਂ ਪੜ੍ਹੇ ਲਿਖੇ ਤਾਂ ਪਲੱਸ 2 ਹੀ ਨੇ ਜੀ ਤੇ ਕਿਸੇ ਹੋ ਸਕਦਾ ਹੈ ਇਹਦੇ ਨਾਲ ਹੋਰ ਵੀ ਕੋਈ ਨੈਟਵਰਕ ਜੁੜਿਆ ਹੋਵੇ ਉਹਦੀ ਜਾਂਚ ਤਾਂ ਵੀ ਸੀ ਬਿਲਕੁਲ ਜਾਂਚ ਤਾਂ ਵੀ ਸੀ